ਸ਼੍ਰੀ ਅਮਰਨਾਥ ਦੀ ਯਾਤਰਾ ਕਰਨ ਵਾਲਿਆਂ ਦੇ ਲਈ ਇੱਕ ਵੱਡੀ ਅਪਡੇਟ ਲੈ ਕੇ ਆਏ ਹਾਂ। ਸੋ ਅੱਜ ਹੋ ਸਕਦਾ ਵੈ ਸ਼੍ਰੀ ਅਮਰਨਾਥ ਯਾਤਰਾ ਦੀਆਂ ਮਿਤੀਆਂ ਦਾ ਐਲਾਨ। ਸੋ ਅੱਜ ਇੱਕ ਮੀਟਿੰਗ ਹੈ ਜੋ ਰਾਜ ਭਵਨ ਦੇ ਵਿੱਚ ਉਪ ਰਾਜਪਾਲ ਦੀ ਅਧਿਅਕਸ਼ਤਾ ਦੇ ਵਿੱਚ ਸ਼ਰਾਈਨ ਬੋਰਡ ਦੇ ਨਾਲ ਹੋਵੇਗੀ, ਜਿਸ ਵਿੱਚ ਜੋ ਆਉਣ ਵਾਲੇ ਦਿਨਾਂ ਵਿੱਚ ਜੋ ਬਾਬਾ ਬਰਫਾਨੀ ਦੀ ਯਾਤਰਾ ਵੈ, ਉਸ ਦੀਆਂ ਤਰੀਕਾਂ ਦਾ ਜੋ ਐਲਾਨ ਅੱਜ ਹੋ ਜਾਵੇਗਾ। ਸੋ ਦੱਸ ਦਈਏ ਕਿ ਇਹ ਯਾਤਰਾ ਪਿਛਲੇ ਹੀ ਸਾਲ ਵਾਂਗ ਇਸ ਸਾਲ ਵੀ 2 ਮਹੀਨੇ ਤੋਂ ਵੱਧ ਹੋਣ ਦੀ ਸੰਭਾਵਨਾ ਵੈ ਜੋ ਜਤਾਈ ਜਾ ਰਹੀ ਪਈ ਹੈ। ਹੋ ਸਕਦਾ ਹੈ ਕਿ ਇਸ ਵਾਰ ਵੀ ਇਹ ਯਾਤਰਾ 2 ਮਹੀਨੇ ਤੋਂ ਵੱਧ ਦੀ ਹੋਵੇ। ਸੋ ਜੇ ਗੱਲ ਕਰੀਏ ਲੋਕ ਸਭਾ ਚੋਣਾਂ ਦੀ, ਤਾਂ ਲੋਕ ਸਭਾ ਚੋਣਾਂ ਦੇ ਜੋ ਰਿਜ਼ਲਟ ਨੇ 4 ਜੂਨ ਨੂੰ ਹੋਣਗੇ। ਉਸ ਤੋਂ ਬਾਅਦ ਜੋ ਯਾਤਰਾ ਦੀਆਂ ਤਿਆਰੀਆਂ ਜੋਰਾਂ ਤੇ ਸ਼ੁਰੂ ਹੋ ਜਾਵੇਗੀਆਂ। ਸ਼ਰਾਈਨ ਬੋਰਡ ਦੀ ਮੀਟਿੰਗ ਦੇ ਵਿੱਚ ਅੱਜ ਇਹ ਫੈਸਲਾ ਵੈ ਜੋ ਲਿੱਤਾ ਜਾ ਸਕਦਾ ਹੈ ਕਿ ਕਿੰਨੀ ਤਰੀਕ ਨੂੰ ਜੋ ਯਾਤਰਾ ਵੈ, ਉਸ ਦਾ ਜੋ ਮਿਤੀਆਂ ਨੇ ਉਹ ਅੱਜ ਐਲਾਨ ਹੋ ਜਾਵੇਗਾ। ਸੋ ਜੋ ਗੱਲ ਹੈ ਕਿ ਉੱਤੇ ਬਰਫ਼ ਦੀ ਜੋ ਸਫਾਈ ਹੈ, ਉਹ ਅਪ੍ਰੈਲ ਅਤੇ ਮਈ ਦੇ ਵਿੱਚ ਜੋ ਕੀਤੀ ਜਾਣੀ ਸ਼ੁਰੂ ਹੋ ਜਾਵੇਗੀ। ਜੋ ਟਰੈਕਸ ਨੇ ਔਰ ਬਾਬਾ ਬਰਫਾਨੀ ਦੀ ਜੋ ਗੁਫਾ ਦੇ ਬਾਹਰ ਬਰਫ਼ ਹੈ, ਉਸ ਦੀ ਸਫਾਈ ਦਾ ਕਾਰਜ ਹੈ ਉਹ ਜਲਦ ਹੀ ਜੋ ਅਪ੍ਰੈਲ ਅਤੇ ਮਈ ਦੇ ਵਿੱਚ ਸ਼ੁਰੂ ਹੋ ਜਾਵੇਗਾ। ਜੇ ਗੱਲ ਕਰੀਏ 2011 ਦੀ, ਤਾਂ 2011 ਦੇ ਵਿੱਚ ਲਗਭਗ 6,36,000 ਸ਼ਰਧਾਲੂਆਂ ਨੇ ਬਾਬਾ ਬਰਫਾਨੀ ਦੇ ਦਰਸ਼ਨ ਕੀਤੇ ਸੀ। ਜੇ ਗੱਲ ਕਰੀਏ ਪਿਛਲੇ ਸਾਲ ਦੀ 2023 ਦੀ, ਤਾਂ 2023 ਦੇ ਵਿੱਚ 4,45,000 ਸ਼ਰਧਾਲੂਆਂ ਨੇ ਜੋ ਬਾਬਾ ਬਰਫਾਨੀ ਦੀ ਯਾਤਰਾ ਕੀਤੀ ਔਰ ਬਾਬਾ ਬਰਫਾਨੀ ਦੇ ਦਰਸ਼ਨ ਕੀਤੇ ਸੀ। ਸੋ ਇਸ ਸਾਲ ਵੀ ਉਮੀਦ ਹੈ ਕਿ ਭਾਰੀ ਸੰਖਿਆ ਦੇ ਵਿੱਚ ਸ਼ਰਧਾਲੂ ਨੇ ਉਹ ਉੱਥੇ ਦਰਸ਼ਨ ਕਰਨ ਦੇ ਲਈ ਜਾਣਗੇ। ਜੇ ਪੰਜੀਕਰਨ ਦੀ ਗੱਲ ਕਰੀਏ ਤਾਂ ਪੰਜੀਕਰਨ ਦੀਆਂ ਜੋ ਮਿਤੀਆਂ ਨੇ, ਉਹਨਾਂ ਦਾ ਵੀ ਐਲਾਨ ਕਰ ਦਿੱਤਾ ਜਾਵੇਗਾ। ਦੇਸ਼ ਭਰ ਦੇ ਵਿੱਚ ਜੋ ਆਫਲਾਈਨ ਪੰਜੀਕਰਨ ਨੇ, ਉਸ ਦੇ ਕਰੀਬ 500 ਬੈਂਕਾਂ ਦੇ ਵਿੱਚ ਆਫਲਾਈਨ ਪੰਜੀਕਰਨ ਕੀਤਾ ਜਾਂਦਾ ਹੈ। ਸੋ ਜੋ ਜਿਸ ਤਰ੍ਹਾਂ ਹੀ ਤਿਥੀਆਂ ਦਾ ਐਲਾਨ ਹੋਵੇਗਾ ਔਰ ਬਾਕੀ ਤਿਥੀਆਂ ਦਾ ਵੀ ਜੋ ਪੰਜੀਕਰਨ ਅਤੇ ਯਾਤਰਾ ਦੇ ਨਾਲ ਸੰਬੰਧਿਤ ਹੋਰ ਸੇਵਾਵਾਂ ਨੇ, ਉਹਨਾਂ ਬਾਰੇ ਵੀ ਜੋ ਡਿਟੇਲਸ ਨੇ ਉਹ ਸਾਡੇ ਸਾਹਮਣੇ ਆ ਜਾਣਗੀਆਂ। ਸੋ ਦੇਖਣਾ ਹੋਵੇਗਾ ਕਿ ਇਸ ਵਾਰ ਜੋ ਯਾਤਰਾ ਹੈ ਕਿ 2 ਮਹੀਨਿਆਂ ਤੋਂ ਵੱਧ ਦੀ ਹੋਵੇਗੀ ਔਰ ਸ਼ਰਧਾਲੂ ਨੇ ਜੋ ਸ਼ਰਧਾਲੂ ਬੇਸਬਰੀ ਦੇ ਨਾਲ ਬਾਬਾ ਬਰਫਾਨੀ ਦੀ ਇਸ ਯਾਤਰਾ ਦਾ ਜੋ ਉਡੀਕ ਕਰਦੇ ਪਏ ਨੇ। ਸੋ ਚੋਣਾਂ ਨੇ, ਚੋਣਾਂ ਤੋਂ ਇੱਕਦਮ ਬਾਅਦ 4 ਤਰੀਕ ਜੋ ਰਿਜ਼ਲਟ ਹੈ, ਰਿਜ਼ਲਟ ਤੋਂ ਬਾਅਦ ਜੋ ਤਿਆਰੀਆਂ ਨੇ ਉਹ ਪੁਰਜ਼ੋਰ ਤਰੀਕੇ ਤੇ ਸ਼ੁਰੂ ਹੋ ਜਾਣਗੀਆਂ। ਸੋ ਮੀਟਿੰਗ ਦੇ ਵਿੱਚ ਇੱਕ ਜੋ ਵੱਡੇ ਫੈਸਲੇ ਨੇ, ਜਿਸ ਤਰ੍ਹਾਂ ਕਿ ਹਰ ਸਾਲ ਜੋ ਯਾਤਰਾ ਹੈ ਉਹ ਬੜੇ ਹੀ ਖੂਬਸੂਰਤ ਤਰੀਕੇ ਦੇ ਨਾਲ ਚਲਾਈ ਜਾਂਦੀ ਹੈ ਔਰ ਇਸ ਸਾਲ ਵੀ ਉਸ ਨੂੰ ਹੋਰ ਬਿਹਤਰੀਨ ਬਣਾਉਣ ਦੇ ਲਈ ਜੋ ਕੁਝ ਨਿਰਣੇ ਨੇ, ਕੁਝ ਫੈਸਲੇ ਨੇ, ਉਹ ਅੱਜ ਲਿੱਤੇ ਜਾ ਸਕਦੇ ਨੇ। ਸੋ ਦੇਖਣਾ ਹੋਵੇਗਾ ਕਿ ਕਿੰਨੀ ਤਰੀਕ ਨੂੰ ਜੋ ਯਾਤਰਾ ਹੈ ਉਸ ਦੀਆਂ ਤਿਥੀਆਂ ਆਂਦੀਆਂ ਨੇ ਅਤੇ ਆਉਣ ਵਾਲੇ ਸਮੇਂ ਦੇ ਵਿੱਚ ਜੋ ਯਾਤਰਾ ਹੈ ਉਹ ਕਿੰਨੇ ਦਿਨਾਂ ਦੀ ਹੋਵੇਗੀ।
ਦੁਬਾਰਾ ਕਰਨਾ। ਸ਼੍ਰੀ ਅਮਰਨਾਥ ਦੀ ਯਾਤਰਾ ਕਰਨ ਵਾਲਿਆਂ ਦੇ ਲਈ ਇੱਕ ਵੱਡੀ ਅਪਡੇਟ ਲੈ ਕੇ ਆਏ ਹਾਂ। ਸੋ ਅੱਜ ਹੋ ਸਕਦਾ ਵੈ ਸ਼੍ਰੀ ਅਮਰਨਾਥ ਯਾਤਰਾ ਦੀਆਂ ਮਿਤੀਆਂ ਦਾ ਐਲਾਨ। ਸੋ ਅੱਜ ਇੱਕ ਮੀਟਿੰਗ ਹੈ ਜੋ ਰਾਜ ਭਵਨ ਦੇ ਵਿੱਚ ਉਪ ਰਾਜਪਾਲ ਦੀ ਅਧਿਅਕਸ਼ਤਾ ਦੇ ਵਿੱਚ ਸ਼ਰਾਈਨ ਬੋਰਡ ਦੇ ਨਾਲ ਹੋਵੇਗੀ, ਜਿਸ ਵਿੱਚ ਜੋ ਆਉਣ ਵਾਲੇ ਦਿਨਾਂ ਦੇ ਵਿੱਚ ਜੋ ਬਾਬਾ ਬਰਫਾਨੀ ਦੀ ਯਾਤਰਾ ਵੈ, ਉਸ ਦੀਆਂ ਤਰੀਕਾਂ ਦਾ ਜੋ ਐਲਾਨ ਅੱਜ ਹੋ ਜਾਵੇਗਾ। ਸੋ ਦੱਸ ਦਈਏ ਕਿ ਇਹ ਯਾਤਰਾ ਪਿਛਲੇ ਹੀ ਸਾਲ ਵਾਂਗ ਇਸ ਸਾਲ ਵੀ 2 ਮਹੀਨੇ ਤੋਂ ਵੱਧ ਹੋਣ ਦੀ ਸੰਭਾਵਨਾ ਵੈ ਜੋ ਜਤਾਈ ਜਾ ਰਹੀ ਪਈ ਆ। ਹੋ ਸਕਦਾ ਵੈ ਕਿ ਇਸ ਵਾਰ ਵੀ ਇਹ ਯਾਤਰਾ 2 ਮਹੀਨੇ ਤੋਂ ਵੱਧ ਦੀ ਹੋਵੇ। ਸੋ ਜੇ ਗੱਲ ਕਰੀਏ ਲੋਕ ਸਭਾ ਚੋਣਾਂ ਦੀ, ਤਾਂ ਲੋਕ ਸਭਾ ਚੋਣਾਂ ਦੇ ਜੋ ਰਿਜ਼ਲਟ ਨੇ 4 ਜੂਨ ਨੂੰ ਹੋਣਗੇ। ਉਸ ਤੋਂ ਬਾਅਦ ਜੋ ਯਾਤਰਾ ਦੀਆਂ ਤਿਆਰੀਆਂ ਜ਼ੋਰਾਂ ਤੇ ਸ਼ੁਰੂ ਹੋ ਜਾਵੇਗੀਆਂ। ਸ਼ਰਾਈਨ ਬੋਰਡ ਦੀ ਮੀਟਿੰਗ ਦੇ ਵਿੱਚ ਅੱਜ ਇਹ ਫੈਸਲਾ ਵੈ ਜੋ ਲਿੱਤਾ ਜਾ ਸਕਦਾ ਵੈ ਕਿ ਕਿੰਨੀ ਤਰੀਕ ਨੂੰ ਜੋ ਯਾਤਰਾ ਵੈ, ਉਸ ਦਾ ਜੋ ਮਿਤੀਆਂ ਨੇ ਉਹ ਅੱਜ ਐਲਾਨ ਹੋ ਜਾਵੇਗਾ। ਸੋ ਜੋ ਗੱਲ ਹੈ ਕਿ ਉੱਤੇ ਬਰਫ਼ ਦੀ ਜੋ ਸਫਾਈ ਹੈ, ਉਹ ਅਪ੍ਰੈਲ ਅਤੇ ਮਈ ਦੇ ਵਿੱਚ ਜੋ ਕੀਤੀ ਜਾਣੀ ਸ਼ੁਰੂ ਹੋ ਜਾਵੇਗੀ। ਜੋ ਟਰੈਕਸ ਨੇ ਔਰ ਬਾਬਾ ਬਰਫਾਨੀ ਦੀ ਜੋ ਗੁਫਾ ਦੇ ਬਾਹਰ ਬਰਫ਼ ਹੈ, ਉਸ ਦੀ ਸਫਾਈ ਦਾ ਕਾਰਜ ਹੈ ਉਹ ਜਲਦ ਹੀ ਜੋ ਅਪ੍ਰੈਲ ਅਤੇ ਮਈ ਦੇ ਵਿੱਚ ਸ਼ੁਰੂ ਹੋ ਜਾਵੇਗਾ। ਜੇ ਗੱਲ ਕਰੀਏ 2011 ਦੀ, ਤਾਂ 2011 ਦੇ ਵਿੱਚ ਲਗਭਗ 6,36,000 ਸ਼ਰਧਾਲੂਆਂ ਨੇ ਬਾਬਾ ਬਰਫਾਨੀ ਦੇ ਦਰਸ਼ਨ ਕੀਤੇ ਸੀ। ਜੇ ਗੱਲ ਕਰੀਏ ਪਿਛਲੇ ਸਾਲ ਦੀ 2023 ਦੀ, ਤਾਂ 2023 ਦੇ ਵਿੱਚ 4,45,000 ਸ਼ਰਧਾਲੂਆਂ ਨੇ ਜੋ ਬਾਬਾ ਬਰਫਾਨੀ ਦੀ ਯਾਤਰਾ ਕੀਤੀ ਔਰ ਬਾਬਾ ਬਰਫਾਨੀ ਦੇ ਦਰਸ਼ਨ ਕੀਤੇ ਸੀ। ਸੋ ਇਸ ਸਾਲ ਵੀ ਉਮੀਦ ਹੈ ਕਿ ਭਾਰੀ ਸੰਖਿਆ ਦੇ ਵਿੱਚ ਸ਼ਰਧਾਲੂ ਨੇ ਉਹ ਉੱਥੇ ਦਰਸ਼ਨ ਕਰਨ ਦੇ ਲਈ ਜਾਣਗੇ। ਜੇ ਪੰਜੀਕਰਨ ਦੀ ਗੱਲ ਕਰੀਏ ਤਾਂ ਪੰਜੀਕਰਨ ਦੀਆਂ ਜੋ ਮਿਤੀਆਂ ਨੇ, ਉਹਨਾਂ ਦਾ ਵੀ ਐਲਾਨ ਕਰ ਦਿੱਤਾ ਜਾਵੇਗਾ। ਦੇਸ਼ ਭਰ ਦੇ ਵਿੱਚ ਜੋ ਆਫਲਾਈਨ ਪੰਜੀਕਰਨ ਨੇ, ਉਸ ਦੇ ਕਰੀਬ 500 ਬੈਂਕਾਂ ਦੇ ਵਿੱਚ ਆਫਲਾਈਨ ਪੰਜੀਕਰਨ ਕੀਤਾ ਜਾਂਦਾ ਹੈ। ਸੋ ਜੋ ਜਿਸ ਤਰ੍ਹਾਂ ਹੀ ਤਿਥੀਆਂ ਦਾ ਐਲਾਨ ਹੋਵੇਗਾ ਔਰ ਬਾਕੀ ਤਿਥੀਆਂ ਦਾ ਵੀ ਜੋ ਪੰਜੀਕਰਨ ਅਤੇ ਯਾਤਰਾ ਦੇ ਨਾਲ ਸੰਬੰਧਿਤ ਹੋਰ ਸੇਵਾਵਾਂ ਨੇ, ਉਹਨਾਂ ਬਾਰੇ ਵੀ ਜੋ ਡਿਟੇਲਸ ਨੇ ਉਹ ਸਾਡੇ ਸਾਹਮਣੇ ਆ ਜਾਣਗੀਆਂ। ਸੋ ਦੇਖਣਾ ਹੋਵੇਗਾ ਕਿ ਇਸ ਵਾਰ ਜੋ ਯਾਤਰਾ ਹੈ ਕਿ 2 ਮਹੀਨਿਆਂ ਤੋਂ ਵੱਧ ਦੀ ਹੋਵੇਗੀ ਔਰ ਸ਼ਰਧਾਲੂ ਨੇ ਜੋ ਸ਼ਰਧਾਲੂ ਬੇਸਬਰੀ ਦੇ ਨਾਲ ਬਾਬਾ ਬਰਫਾਨੀ ਦੀ ਇਸ ਯਾਤਰਾ ਦਾ ਜੋ ਉਡੀਕ ਕਰਦੇ ਪਏ ਨੇ। ਸੋ ਚੋਣਾਂ ਨੇ, ਚੋਣਾਂ ਤੋਂ ਇੱਕਦਮ ਬਾਅਦ 4 ਤਰੀਕ ਜੋ ਰਿਜ਼ਲਟ ਹੈ, ਰਿਜ਼ਲਟ ਤੋਂ ਬਾਅਦ ਜੋ ਤਿਆਰੀਆਂ ਨੇ ਉਹ ਪੁਰਜ਼ੋਰ ਤਰੀਕੇ ਤੇ ਸ਼ੁਰੂ ਹੋ ਜਾਣਗੀਆਂ। ਸੋ ਮੀਟਿੰਗ ਦੇ ਵਿੱਚ ਇੱਕ ਜੋ ਵੱਡੇ ਫੈਸਲੇ ਨੇ, ਜਿਸ ਤਰ੍ਹਾਂ ਕਿ ਹਰ ਸਾਲ ਜੋ ਯਾਤਰਾ ਹੈ ਉਹ ਬੜੇ ਹੀ ਖੂਬਸੂਰਤ ਤਰੀਕੇ ਦੇ ਨਾਲ ਚਲਾਈ ਜਾਂਦੀ ਹੈ ਔਰ ਇਸ ਸਾਲ ਵੀ ਉਸ ਨੂੰ ਹੋਰ ਬਿਹਤਰੀਨ ਬਣਾਉਣ ਦੇ ਲਈ ਜੋ ਕੁਝ ਨਿਰਣੇ ਨੇ, ਕੁਝ ਫੈਸਲੇ ਨੇ, ਉਹ ਅੱਜ ਲਿੱਤੇ ਜਾ ਸਕਦੇ ਨੇ। ਸੋ ਦੇਖਣਾ ਹੋਵੇਗਾ ਕਿ ਕਿੰਨੀ ਤਰੀਕ ਨੂੰ ਜੋ ਯਾਤਰਾ ਹੈ ਉਸ ਦੀਆਂ ਤਿਥੀਆਂ ਆਉਂਦੀਆਂ ਨੇ ਅਤੇ ਆਉਣ ਵਾਲੇ ਸਮੇਂ ਦੇ ਵਿੱਚ ਜੋ ਯਾਤਰਾ ਹੈ ਉਹ ਕਿੰਨੇ ਦਿਨਾਂ ਦੀ ਹੋਵੇਗੀ। ਦੁਬਾਰਾ ਕਰਨਾ।